ਸੰਗਰੂਰ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਜੂਏ ਨੂੰ ਲੈ ਕੇ ਦੋ ਲੋਕ ਗ੍ਰਿਫਤਾਰ ਕੀਤੇ ਨੇ 87000 ਰੁਪਏ ਦੀ ਰਾਸ਼ੀ ਵੀ ਬਰਾਮਦ ਕੀਤੀ ਗਈ ਹੈ ਇਹ ਲੋਕ ਜੂਏ ਦਾ ਕਾਰੋਬਾਰ ਕਰਦੇ ਸੰ ਤੇ ਆਨਲਾਈਨ ਗੇਮਿੰਗ ਰਾਹੀਂ ਲੋਕਾਂ ਨੂੰ ਜੂਏ 'ਚ ਫਸਾਉਂਦੇ ਸਨ ਡੀਐਸਪੀ ਆਰ ਸੁਖਦੇਵ ਸਿੰਘ ਗੋਰਾ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਜੂਏ ਸੰਬੰਧੀ ਇਹ ਕਾਨਫਰੰਸ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਜੂ ਇਹ ਵਿੱਚ ਦੋ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਵੱਲੋਂ ਮੋਬਾਈਲ ਰਾਹੀਂ ਆਨਲਾਈਨ ਜੂਆ ਖੇਡਿਆ ਜਾਂਦਾ ਸੀ ਤੇ ਖੜਾਇਆ ਜਾਂਦਾ ਸੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸਾਡਾ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਤਹਿਲ ਆਈਪੀਐਸ ਸਾਡੇ ਐਸਐਸਪੀ ਸਾਹਿਬ ਵੱਲੋਂ ਸਪੈਸ਼ਲ ਡਾਇਰੈਕਸ਼ਨ ਹੈ ਜਿਹੜੀਆਂ ਵੀ ਸਮਾਜ ਚ ਕ੍ਰੀਤੀਆਂ ਨੇ ਉਹਦੇ ਚ ਗੈਂਬਲਿੰਗ ਇੱਕ ਬਹੁਤ ਜ਼ਿਆਦਾ ਬਦਨਾਮਤੰਦਾ ਤਾਂ ਕੁਝ ਲੋਕ ਭੋਲੇ ਭਾਲੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਵੱਧ ਪੈਸੇ ਬਣਾਉਣ ਦਾ ਚਾਂਸਾ ਦੇ ਕੇ ਗੂਗਲ ਪੇ ਰਾਹੀਂ ਇਹ ਗੋਰਖ ਤਾਂ ਦਾ ਚਲਾ ਰਹੇ ਸੀ ਉਹਦਾ ਤੇ ਇੱਕ ਕਾਰਵਾਈ ਕਰਕੇ ਅਸੀਂ ਦੋ ਜਣੇ ਦੇ ਖਿਲਾਫ ਪਰਚਾ ਦਰਜ ਕੀਤਾ ਤੇ ਮੋਬਾਈਲ ਫੋਨ ਦੇ ਥਰੂ ਆਨਲਾਈਨ ਇਹ ਤਾਂ ਦਾ ਕਰਦੇ ਸੀ ਉਹਦੇ ਚ ਅਸੀਂ 87000 ਦੇ ਕਰੀਬ ਐਸੇ ਪੈਸੇ ਨੇ ਜਿਹੜੇ ਗੂਗਲ ਪੇ ਰਾਹੀਂ ਕਸਟਮਰਸ ਤੋਂ ਪੁਆ ਕੇ ਇਹ ਉਹਨਾਂ ਨੂੰ ਜਾਂਚਾ ਦੇ ਕੇ ਇਹਨਾਂ ਨੇ ਇਨਵੈਸਟ ਕਰਾਇਆ ਸੀ ਉਹ ਅਸੀਂ ਫੋਨ ਕਮ ਕਬਜ਼ੇ ਚ ਲੈ ਲਿਆ ਸਾਡੇ ਟੈਕਨੀਕਲ ਸੈਲ ਦੇ ਇੰਚਾਰਜ ਨੇ ਉਹਨਾਂ ਦੀ ਹੈਲਪ ਲੈ ਰਹੇ ਹਾਂ ਅਸੀਂ ਤੇ ਫਰਦਰ ਇਹਨਾਂ ਦਾ ਕਿੱਥੇ ਕਿੱਥੇ ਨੈਕਸਸ ਹੈ ਉਹ ਟ੍ਰੇਸ ਕਰਾਂਗੇ ਉਹਨਾਂ ਸਾਰਿਆਂ ਦੇ ਖਿਲਾਫ ਅਸੀਂ ਜਿਹੜਾ ਇੱਕ ਆਰਗੇਨਾਈਜ਼ਡ ਕ੍ਰਾਈਮ ਦੀਆਂ ਧਾਰਾਂ ਦਾ ਵਾਅਦਾ ਕਰਕੇ ਅਸੀਂ ਲੌਜੀਕਲ ਐਂਡ ਤੇ ਤਫ਼ਤੀਸ਼ ਨੂੰ ਲੈ ਕੇ ਜਾਵਾਂਗੇ ਤਾਂ ਜੋ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਨਾ ਠੱਗਿਆ ਜਾ ਸਕੇ ਕਿ ਕਿੰਨੇ ਬੰਦੇ ਨੇ ਜੇ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਫੇਰਲ ਦੋ ਬੰਦੇ ਅਸੀਂ ਅਰੈਸਟ ਕੀਤੇ ਨੇ ਇਹਨਾਂ ਦੀ ਅਨਫਰਦਰ ਜਿਹੜੀਆਂ ਟੈਕਨੀਕਲ ਡਿਟੇਲਸ ਅਸੀਂ ਲੈ ਕੇ ਜਿਹੜੇ ਹੋਰ ਵੀ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤੇ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਪੁਆਏ ਨੇ ਉਹਨਾਂ ਨੂੰ ਵੀ ਅਸੀਂ ਤਫਤੀਸ਼ ਦਾ ਹਿੱਸਾ ਬਣਾਵਾਂਗੇ ਇਹ ਇਹਨਾਂ ਤੇ ਤੇ ਪੈਸੇ ਪੁਆ ਕੇ ਕਸਟਮਰਸ ਤੋਂ ਉਹਨਾਂ ਨੂੰ ਇੱਕ ਸਕਰੀਨਸ਼ਾਟ ਇੱਕ ਸਬੂਤੇ ਤੌਰ ਤੇ ਭੇਜ ਦਿੰਦੇ ਨੇ ਉਹਨਾਂ ਨੂੰ ਕਈ ਵਾਰ ਅਸਲੀ ਕਈ ਵਾਰ ਫਰਜ਼ੀ ਨੰਬਰ ਦੇ ਦਿੰਦੇ ਨੇ ਤੇ ਫਰਜ਼ੀ ਨੰਬਰ ਦੇਖ ਕੇ ਝਾਂਸਾ ਦੇ ਕੇ ਉਹਨਾਂ ਤੋਂ ਪੈਸੇ ਪੁਆ ਲੈਂਦੇ ਨੇ ਬਦਲੇ ਚ ਉਹਨੂੰ ਕੁਝ ਵੀ ਨਹੀਂ ਦਿੰਦੇ ਤਾ ਨੰਬਰ ਵੀ ਕੁਝ ਜਿਹੜੀ ਵੱਡੀ ਅਮਾਉਂਟ ਵਾਲਾ ਨੰਬਰ ਹੈ ਉਹ ਕਨਸੀਲ ਕਰ ਲੈਂਦੇ ਨੇ ਜਿਹੜੀ ਛੋਟੀ ਅਮਾਉਂਟ ਵਾਲਾ ਉਹਦੇ ਕੋ ਥੋੜੇ ਬਦ ਕੇ ਕਈ ਵਾਰੀ ਪੈਸੇ ਆ ਜਾਂਦੇ ਨੇ ਉਹਨਾਂ ਨੂੰ ਦੇ ਦਿੰਦੇ ਆ ਇਸ ਦੇ ਨਾਲ ਨਾਲ ਅਸੀਂ ਗੈਂਬਲਿੰਗ ਐਕਟ ਤੇ ਹੋਰ ਕਾਰਵਾਈ ਕਰਦੇ ਹੋਏ ਜਗਾ ਜਗਾ ਤੇ ਜਿੱਥੇ ਲੋਕ ਜਵਾਰੀ ਜੂਆ ਖੇਡਦੇ ਨੇ ਜਿਸ ਦੇ ਨਾਲ ਕਾਫੀ ਬਦਨਾਮੀ ਵੀ ਹੁੰਦੀ ਹੈ ਉਹਨਾਂ ਤੇ ਵੀ ਅਸੀਂ ਤਿੰਨ ਮੁਕਦਮੇ ਦਰਜ ਕੀਤੇ ਨੇ ਉਹਨਾਂ ਤੋਂ ਇੱਕ ਜਗ੍ਹਾ ਤੋਂ 34000 ਰੁਪਇਆ ਬਰਾਮਦ ਹੋਇਆ ਇੱਕ ਜਗ੍ਹਾ ਤੋਂ 7700 ਰੁਪਇਆ ਅੱਡਾ ਜਗ੍ਹਾ ਤੋਂ ਅੱਡਾ ਡਾ ਮਾਉਂਟ ਅਸੀਂ ਜਬਤ ਕਰਕੇ ਉਹਨਾਂ ਦੇ ਖਿਲਾਫੀ ਕਰੀਬ 10 ਜਣਿਆਂ ਦੇ ਖਿਲਾਫ ਸੀ ਪਰਚਾ ਦਰਜ ਕੀਤਾ ਇਹਨਾਂ ਪ੍ਰੀਵੀਅਸ ਵੀ ਕੋਈ ਇਹਨਾਂ ਖਿਲਾਫ ਜੇ ਮਾਮਲੇ ਹਾਂਜੀ ਉਹ ਅਸੀਂ ਡਿਟੇਲ ਲੈ ਰਹੇ ਹਾਂ ਚਾਰ ਪੰਜ ਮੁਕਾਦਮੇ ਪਹਿਲਾਂ ਵੀ ਇਹਨਾਂ ਤੇ ਗੈਂਬਲਿੰਗ ਐਕਟ ਤੇ ਦਰਜ ਨੇ ਇਹ ਜਿਹਨਾਂ ਤੇ ਪੈਸੇ ਪਾਉਂਦੇ ਸੀ ਕਿੱਦਾਂ ਬੰਦਿਆਂ ਨੂੰ ਆਪਣੇ ਚਾਂਸੇ ਲੈਂਦੇ ਸੀ ਇਹਨਾਂ ਨੇ ਇੱਕ ਅ ਅੰਡਰ ਕਵਰ ਚੰਨਾ ਨੇ ਇੱਕ ਪ੍ਰੋਸਪੈਕਟਿਵ ਜਿਨ੍ਹਾਂ ਨੂੰ ਜੂਏ ਦੀ ਜਾਂ ਗੈਂਬਲਿੰਗ ਦੀ ਲੱਤ ਹੁੰਦੀ ਹੈ ਉਹਨਾਂ ਨਾਲ ਇਹਨਾਂ ਨੇ ਇੱਕ ਸਾਂਝੀ ਬਣਾਈ ਹੁੰਦੀ ਹੈ ਉਹ ਉਹੀ ਇਹਨਾਂ ਦੇ ਕਸਟਮਰ ਸੀਗੇ ਇਹ ਵਜਿ ਮੁੰਤਕੋ ਅਰੈਸਟ ਕਿੰਨੇ ਪਾਇਲੇ ਤੁਸੀਂ ਦੋ ਵਿਅਕਤੀ ਤੁਹਾਨੂੰ ਜਿਹੜੇ ਜੂਏ ਦੇ ਸੌਂਚੇ ਹਾਂਜੀ ਇੱਕ ਅਰੈਸਟ ਕੀਤਾ ਦੂਜਾ ਨਾਮਿਨੇਟ ਕੀਤਾ ਤੇ ਇਸ ਤੋਂ ਇਲਾਵਾ 10 ਵਿਅਕਤੀ ਹੋਰ ਨੇ ਜਿਹੜੇ ਜੂਏ ਚ ਅਸੀਂ ਪਹਿਲਾਂ ਅਰੈਸਟ ਕਰ ਚੁੱਕੇ ਹਾਂ